ਤੇ ਫੇਰ ਜਾਵਾਂਗੇ ਮੂਵੀ ਦੇਖਣ। ਤੁਹਾਨੂੰ ਜਾ ਕੇ ਛਿੰਝ ਦਿਖਾਉਂਦੇ ਹਾਂ ਪਹਿਲਾਂ। ਆਹ ਦੇਖੋ, ਇੱਧਰ ਪਕੌੜੇ ਪਕੂੜੇ ਦੁਕਾਨਾਂ ਸ਼ੁਰੂ ਹੋ ਗਈਆਂ ਨੇ।
ਆਓ ਯਾਰ।
ਇਹ ਹੈ ਜੀ ਪਵਰੀ ਪਿੰਡ। ਤੂੜੀ ਦਾ ਬੜਾ ਕਾਰੋਬਾਰ ਹੈ ਇੱਥੇ। ਇਹ ਪਿੰਡ ਦਾ ਗੁਰਦੁਆਰਾ ਸਾਹਿਬ। ਛਿੰਝ ਸਕੂਲ 'ਚ ਹੀ ਹੈ ਨਾ। ਇਹ ਹੈ ਜੀ ਸਰਕਾਰੀ ਸਕੂਲ। ਇੱਧਰ ਹੈ ਸਕੂਲ 'ਚ ਛਿੰਝ। ਨਾ ਨਾ, ਮੰਡੀ 'ਚ ਨਹੀਂ ਹੈਗੀ ਇੱਥੇ। ਨਾ ਨਾ, ਅੱਗੇ, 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 ਸਿਰੇ, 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 ਸਿਰੇ। ਲਓ ਜੀ, ਬਰਫੀਆਂ, ਪਕੌੜੇ, ਹੈਂ, ਜਲੇਬੀਆਂ। ਇਹ ਗੁਰਦੁਆਰਾ ਸਾਹਿਬ ਹੈ। ਇੱਥੇ ਹੀ ਲਾ ਦੇ ਕਿਤੇ। ਇੱਥੇ ਆਪਾਂ 7th ਤੱਕ ਪੜ੍ਹੇ ਹਾਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਵਰੀ। ਆਹ ਰੈਨਟ ਹੋ ਗਿਆ। ਵਾਹ ਜੀ ਵਾਹ, ਛਿੰਝ ਚੱਲ ਰਹੀ ਹੈ ਜੀ ਮੰਡੀ 'ਚ। ਆਹ ਪੈਟਰੋਲ ਪੰਪ ਹੈ ਪਿੰਡ 'ਚ। ਅੱਛਾ, ਮੰਡੀ 'ਚ ਨਹੀਂ ਹੈਗੀ, ਮੰਡੀ ਤੋਂ ਪਹਿਲਾਂ ਹੀ ਹੈ। ਪਰ ਇਹ ਨਹੀਂ ਸਮਝ ਆਈ ਵੀ ਪਕੌੜੇ ਪਕਾੜੇ ਦੀਆਂ ਦੁਕਾਨਾਂ ਉੱਥੇ ਲੱਗ ਗਈਆਂ। ਵਿਚਾਰਿਆਂ ਨਾਲ ਧੋਖਾ ਹੋ ਗਿਆ ਦੁਕਾਨਾਂ ਨਾਲ ਨਾ। ਹਾਂ।
ਪਲੀਜ਼ ਮੈਂਬਰ ਦਾ ਸਾਥ ਦਿੰਦੇ ਰਵੀ ਭਲਵਾਨ ਜੀ।
ਇੱਧਰ ਪ੍ਰੈਕਟਿਸ ਹੋ ਰਹੀ ਹੈ।
ਹੱਥ ਬੰਨ੍ਹ ਕੇ ਬੇਨਤੀ ਆ, ਮੌਸਮ ਦੀ ਖਰਾਬੀ ਆ।
ਇੱਧਰ ਬਾਈ ਕਰ ਰਹੇ ਨੇ ਪ੍ਰੈਕਟਿਸ। ਤੇ ਮੌਸਮ ਦੀ ਖਰਾਬੀ ਕਰਕੇ, ਕਿਉਂਕਿ ਇੱਥੇ ਮੀਂਹ ਪੈ ਕੇ ਹਟਿਆ, ਆਹ ਵੇਖੋ ਗਿੱਲਾ ਹੋਇਆ, ਤੇ ਇਸ ਕਰਕੇ ਛੇਤੀ ਛੇਤੀ ਨਿਬੇੜਨ ਦੀ ਕਰ ਰਹੇ ਨੇ।
ਹੱਥ ਸਮੇਂ ਜੀ, ਅੰਕਲ ਜੀ ਥੋੜ੍ਹਾ ਸਾਈਡ ਤੇ ਹੋ ਜਾਓ, ਇੱਥੇ ਲਾਈਵ ਵਾਲਾ ਕੈਮਰਾ ਚੱਲ ਰਿਹਾ। ਲਓ, ਮੈਦਾਨ ਦੇ ਵਿੱਚ ਸਿਰੇ ਦੇ ਮੱਲ ਯੁੱਧ ਇਸ ਸਮੇਂ ਨਾ ਨੌਜਵਾਨਾਂ ਦਰਮਿਆਨ ਚੱਲਦੇ ਹੋਏ ਕਿ ਮੁੱਲ ਪੈਣ ਸਰੀਰਾਂ ਦੇ ਬਾਈ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜ਼ਬਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ, ਕਰ ਹੀ ਜਾਂਦੇ ਮਨ। ਭਲਵਾਨ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਥੋੜ੍ਹਾ ਸਟੇਜ ਤੱਕ ਖੜੋ। ਰਵੀ ਭਲਵਾਨ ਜੀ।
ਬੈਠ ਜਾਓ, ਬੈਠ ਜਾਓ ਭਲਵਾਨ ਜੀ, ਥੋੜਾ ਸਟੇਜ ਦਾ ਅੱਗੇ ਖਾਲੀ ਕਰ ਦਿਓ।
ਥੋੜਾ ਜਿਹਾ ਖੋਲ੍ਹ ਦਿਓ।
ਹੱਥ ਬੰਨ੍ਹ ਕੇ ਬੇਨਤੀ ਹੈ ਭਲਵਾਨਾਂ ਨੂੰ।
ਖੋਲ੍ਹ ਦਿਓ ਜੀ, ਥੋੜੇ ਜਿਹਾ ਖੋਲ੍ਹ ਦਿਓ। ਭਾਈ ਚਰਨਜੀਤ ਸਿੰਘ ਜੀ ਭੁੱਲਰ, ਜਿਨ੍ਹਾਂ ਨੇ ਆਹ ਬਹੁਤ ਵਧੀਆ ਭਲਵਾਨੀ ਕੀਤੀ ਹੈ। ASI Tajinder Singh ji Patiala, ਉਹ ਵੀ ਖਾੜੇ ਪਾਤਸ਼ਾਹ ਵਿੱਚ ਇੱਕ ਯਾਦਗਾਰ ਫੋਟੋ ਹੋਈ ਹੈ, ਕਰੋ ਵੀ ਫੋਟੋ ਖਿੱਚੋ ਜਰਾ। ਵਾਹ ਬਈ ਵਾਹ।
ਵਾਹ ਵੀ ਵਾਹ, ਨਹੀਂ ਓ ਰੀਸਾਂ। ਉਧਰ ਸਾਡੀ ਛਿੰਝ ਕਮੇਟੀ ਵੱਲੋਂ ਵੱਡੀ ਝੰਡੀ ਦੇ ਪਹਿਲਵਾਨਾਂ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦਾ, ਜਿੰਨੀ ਵੀ ਆਈ ਹੋਈ ਸੰਗਤ, ਜਿੰਨੇ ਵੀ ਪਹਿਲਵਾਨ ਉਸਤਾਦ ਖਲੀਫੇ ਪੁੱਜੇ ਆ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕੀਤਾ ਜਾਂਦਾ। ਔਰ ਜਿਨ੍ਹਾਂ ਨੇ ਅੱਜ ਦਾ ਦੰਗਲ ਸਫਲ ਬਣਾਉਣ ਦੇ ਲਈ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਦਿੱਤੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕੀਤਾ ਜਾਂਦਾ।
ਬਿਲਕੁਲ ਜੀ, ਸਾਰਿਆਂ ਦਾ ਵੱਡਾ ਧੰਨਵਾਦ ਹੈ ਦਾਨੀ ਵੀਰਾਂ ਦਾ।
ਉਧਰ ਗੁਰਸੇਵਕ ਲੰਬੜਦਾਰ ਮੇਰੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਬੋਦੇ ਕਰਕੇ ਗਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਬੇਨਤੀ ਕਰਦਾ ਸਰਦਾਰ ਸਵਰਨ ਸਿੰਘ ਜੀ।
ਇੱਕ ਵਾਰ ਤਾੜੀਆਂ ਲਾ ਦਿਓ ਬਣਾ ਕੇ। ਅੱਜ ਦੇ ਦੰਗਲ ਦੀ ਫਾਈਨਲ ਕੁਸ਼ਤੀ, 1,10,000 ਰੁਪਏ ਦੀ ਝੰਡੀ ਦੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋ ਗਈ ਹੈ। ਪਰ ਬਾਤ ਸਮੇਂ ਦੀ, ਕੌਣ ਜਿੱਤਿਆ? ਢੋਲੀ, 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 ਢੋਲੀ।
ਯਾਰ ਢੋਲੀ, ਤੈਨੂੰ ਕੀ ਲੱਗਿਆ? ਢੋਲੀ ਵੀਰੇ, ਢੋਲ ਬੰਦ ਕਰ।
ਓ ਢੋਲੀ। ਬਾਈ ਢੋਲੀ ਵੀਰਾਂ ਨੂੰ ਬੇਨਤੀ, ਢੋਲ ਬੰਦ ਕਰ ਦਿਓ। ਲਓ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਪਰ ਜਿੱਤ ਹਾਰ ਮੁਕੱਦਰਾਂ ਦੀ ਖੇਡ ਹੈ, ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਹੈ। ਕਹਿੰਦਾ ਉਹ ਜਿਹਨੇ ਦਿੱਤੀ ਆ ਸਲਾਮੀ ਉੱਠ ਕੇ, ਕਹਿੰਦਾ ਅੱਜ ਝੰਡੀ ਮੈਂ ਲਿਜਾਊਂ ਲੁੱਟ ਕੇ, ਮਿਹਨਤ ਤੇ ਮਾਣ ਦਾ ਹੰਕਾਰ ਬੋਲਦਾ। ਆਹ ਸੋਨੀ ਭਰੇ ਭਾਂਡੇ ਦੀ ਆਵਾਜ਼ ਕਰਦੇ, ਕਿਸਮਤ ਮਾਰ ਜੇ ਤਾਂ ਗੱਲ ਵੱਖਰੀ, ਉਂਝ ਵੀ ਗਲੇਲਾਂ ਨਾਲ ਬਾਜ਼ ਮਰਦੇ। ਹਾਂਜੀ।
ਆਏ ਜੀ ਬਿੱਲਾ ਭਲਵਾਨ ਜੀ, ਮੇਰੇ ਕੋਲ ਆਇਓ। ਆਏ ਜੀ ਬਿੱਲਾ ਭਲਵਾਨ ਜੀ। ਭਾਈ ਦਰਸ਼ਕ ਵੀਰੋ, 1 ਮਿੰਟ ਮੈਨੂੰ ਦੇ ਦਿਓ ਸਿਰਫ। ਕੋਈ ਨਹੀਂ, ਕੋਈ ਨਹੀਂ ਜੀ। ਲਓ ਜੀ, ਇਹ ਨੇ ਬਿੱਲਾ ਪਹਿਲਵਾਨ ਜੀ, ਜੋ ਕਿ ਸਾਡੇ ਰਾਜਦੀਪ ਗਿੱਲ DIG ਸਾਹਿਬ ਨਾਲ ਇਹਨਾਂ ਨੇ ਸਾਰੀ ਜ਼ਿੰਦਗੀ ਕੱਢੀ ਹੈ।
ਭਾਈ ਕਲੀਅਰ ਕਰ ਦਿਓ ਜੀ।
ਨਾਜਰ ਸਿੰਘ, 1 ਮਿੰਟ, 1 ਮਿੰਟ ਨਾਜਰ ਸਿੰਘ, 1 ਮਿੰਟ। ਆਹ ਜਿਹੜੇ ਬੰਦੇ ਖੜੇ ਆ ਇੱਥੇ, ਸੰਗਤ ਖੜੀ ਆ, ਥੋੜੀ ਸਾਈਡ ਦੇ ਦਿਓ। ਜਿਹੜੇ ਲਾਈਵ ਦੇ ਸਾਹਮਣੇ ਖੜੇ ਆ, ਸਾਈਡ ਦੇ ਦਿਓ, ਜਿਹੜਾ ਕਿ ਲਾਈਵ ਦੇ ਸਾਹਮਣੇ ਹੋ, ਲਾਈਵ ਦੇ ਸਾਹਮਣੇ ਥੋੜੀ ਸਾਈਡ ਦੇ ਦਿਓ। ਲਾਈਵ ਵਾਲੇ ਨੂੰ ਪ੍ਰੋਬਲਮ ਆ ਰਹੀ ਹੈ, ਲਾਈਵ ਵਾਲੇ ਨੂੰ ਪ੍ਰੋਬਲਮ ਆ ਰਹੀ ਹੈ ਜਰਾ ਕੁ।
ਉਹ ਭਾਈ ਬਿੱਲਾ ਭਲਵਾਨ ਜੀ, 1 ਮਿੰਟ।
ਪਾਓ ਲਾਈਵ ਵਾਲੇ ਨੂੰ। ਹਾਂਜੀ ਲੰਬੜਦਾਰ ਸਾਹਿਬ, ਕੋਈ ਗੱਲ ਨਹੀਂ ਬਈ, ਲਾਈਵ ਵਾਲੇ ਨੂੰ ਪ੍ਰੋਬਲਮ। ਬਾਬਾ ਜੀ, ਬਾਪੂ ਜੀ, ਬਹਿ ਜਾਓ ਤੁਸੀਂ ਵੀ, ਬਹਿ ਜਾਓ ਹੁਣ। ਭਲਵਾਨ ਜੀ, ਬਹਿ ਜਾਓ, ਬਹਿ ਜਾਓ, ਹੁਣ ਹੋ ਗਿਆ ਕੰਮ, ਬਸ ਹੋ ਗਿਆ, ਬਹਿ ਜਾਓ, ਕੋਈ ਨਹੀਂ ਹੁਣ।
ਬਹਿ ਜਾ, ਬਹਿ ਜਾ, ਕੋਈ ਨਹੀਂ। ਬਹਿ ਜਾ, ਬਹਿ ਜਾ, ਕੋਈ ਨਹੀਂ। ਉਹ ਕੋਈ ਨਹੀਂ, ਹੁਣ ਮੈਂ ਕਿਹੜਾ ਟੋਆ ਪੱਟਣਾ ਹੇਠਾਂ, ਮੈਂ ਡਿਊਟੀ ਵੀ ਕਰਨੀ ਹੈ। ਬਹਿ ਜਾ 2 ਮਿੰਟ ਭਲਵਾਨ ਜੀ, ਬਹੁਤ ਵਧੀਆ ਕੁਸ਼ਤੀ। ਬਾਈ, ਇੱਕ ਮਿੰਟ, ਦੇਖੋ ਮੈਂ ਤੁਹਾਨੂੰ ਜਾਣ ਦੱਸਣ, ਜਿਹੜਾ ਬਿੱਲਾ ਪਹਿਲਵਾਨ ਕੁੜਤਾ ਪਜਾਮਾ ਪਾਈ ਬੈਠੇ, ਇਹ ਆਪਦੀ ਡਿਊਟੀ ਦੇ ਥਾਣੇਦਾਰ ਨੇ, ਸਾਡੇ ਰਾਜਦੀਪ ਗਿੱਲ ਦੇ ਨਾਲ ਇਹਨਾਂ ਨੇ ਡਿਊਟੀ ਕੀਤੀ ਹੈ। ਇਹ ਇਸ ਪਹਿਲਵਾਨ ਦੀ ਇੰਨੀ ਕੁਰਬਾਨੀ ਹੈ, ਇਹਨਾਂ ਨੇ ਪੰਜਾਬ ਪੁਲਿਸ ਦੇ ਜਿੰਨੇ ਵੀ ਅੰਤਰਰਾਸ਼ਟਰੀ ਖਿਡਾਰੀ ਹੋਏ ਨੇ, ਅਰਜਨ ਅਵਾਰਡੀ ਹੋਏ ਨੇ, ਬੰਬੇ ਕਲਕੱਤੇ ਜਾ ਕੇ ਇਹਨਾਂ ਨੇ ਉਹਨਾਂ ਦੀ ਜਾਣਕਾਰੀ ਲੈਤੀ। 550 ਸਫੇ ਦੀ ਇਹਨਾਂ ਨੇ ਜਿਹੜੀ ਕਿਤਾਬ ਆਪ
ਜ਼ੋਰ ਪੂਰਾ ਲੱਗਿਆ ਪਿਆ। ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਵੀ ਨੋਟਾਂ ਦੇ ਵਰਦੇ ਨੇ। ਬਾਈ ਪੰਜੇ ਦੇ ਵਿੱਚ 500, ਮਾਨ ਨੀ ਢੇਲੀ ਖੋਟੀ ਦਾ, ਸੁੱਖੀਆਂ ਵੱਜਣ ਤਾੜੀਆਂ ਜਦ ਮੱਲ ਕੋਈ ਘੁਲਦਾ ਚੋਟੀ ਦਾ। ਔਰ ਸੁੱਖੀਆਂ ਵੱਜਣ ਤਾੜੀਆਂ ਜਦ ਮੱਲ ਕੋਈ ਘੁਲਦਾ ਚੋਟੀ ਦਾ। ਦਰਸ਼ਕੋ, ਇੱਕ ਰਾਈਟਰ ਨੇ, ਇੱਕ ਵਿਦਵਾਨ ਨੇ ਬੜਾ ਵਧੀਆ ਲਿਖਿਆ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ ਪੂਰੀ ਜ਼ਿੰਦਗੀ, ਹਾਏ ਹਾਏ ਹਾਏ, ਨਹੀਂ ਰੀਸਾਂ, ਹਾਲੇ ਕੁਛ ਨਹੀਂ ਹੋਇਆ, ਹਾਲੇ ਕੁਛ ਨਹੀਂ ਹੋਇਆ। ਭਾਈ ਤਾੜੀਆਂ ਲਾ ਦੇ ਬਣਾ ਕੇ, ਜੇ ਕੁਸ਼ਤੀ ਦਾ ਆਨੰਦ ਆ ਰਿਹਾ। ਔਰ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਸਵਰਨ ਸਿੰਘ ਜੀ ਪੈਟਰੋਲ ਪੰਪ ਵਾਲੇ, ਮੇਰੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਦੇ ਵੱਡੇ ਮਾਣ ਬੋਦੇ ਕਰਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹਾਂਜੀ।
ਉਧਰ ਪਹਿਲਵਾਨ ਅਮਰੀਕ ਸਿੰਘ ਜੀ USA, ਜਿਨ੍ਹਾਂ ਨੇ ਆਪ ਵੱਡੀ ਭਲਵਾਨੀ ਕੀਤੀ ਹੈ ਸਾਡੇ ਇਲਾਕੇ ਦੇ ਵਿੱਚ, ਹਰ ਥਾਣੇ ਵਿੱਚ ਡਿਊਟੀ ਨਿਭਾਈ ਹੈ ਉਹਨਾਂ
ਵਾਂਗੂ ਮੱਲੀ ਮਿੱਤਰੋ, ਆਹ ਸੋਨੀ ਡੂਮ ਸੇੜ।
ਗਰਦਨ ਤੇ ਗੋਡਾ ਧਰਿਆ ਵੀ ਜੌਂਟੀ ਗੁੱਜਰ ਨੇ। ਇਹ ਬੁੱਧ ਸਿੰਘ ਪਹਿਲਵਾਨ ਧੁਲੇਤੇ ਉਹਨਾਂ ਦੇ ਖਾੜੇ ਦਾ ਪਹਿਲਵਾਨ ਹੈ, ਰਾਜਧਾਨੀ ਦਿੱਲੀ ਦਾ ਪਹਿਲਵਾਨ ਹੈ। ਕਹਿੰਦਾ ਦਿੱਲੀ ਬੱਧੀ ਦਲੀਪ ਨੇ, ਭੱਟੀਆਂ ਬੰਨੀ ਭਟਨੇਰ, ਉਹ ਬਠਿੰਡਾ ਬਿਨੇਪਾਲ ਦਾ ਖਵਾਜੇ ਦੀ ਜਮੇਰ, ਆ ਬਠਿੰਡਾ ਬਿਨੇਪਾਲ ਦਾ ਖਵਾਜੇ ਦੀ ਜਮੇਰ। ਇੱਕ ਪਾਸੇ ਦਿੱਲੀ ਦਾ ਪਹਿਲਵਾਨ ਹੈ, ਦੂਜੇ ਪਾਸੇ ਪੰਜਾਬ ਦਾ ਪਹਿਲਵਾਨ ਹੈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਬਈ ਰੱਬ ਵਰਗੇ ਸਰੋਤਿਓ, ਇੱਕ ਵਾਰ ਝੰਡੀ ਵਾਲੇ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਰੱਬ ਵਰਗੇ ਸਰੋਤੇ ਸਾਡੀ ਕੁਸ਼ਤੀ ਨੂੰ ਬੜੇ ਪਿਆਰ ਨਾਲ ਦੇਖ ਰਹੇ ਨੇ। ਅਗਲੀ ਗੱਲ ਸਾਡੇ ਸਾਥ।
ਵਾਹ ਵੀ ਵਾਹ, ਨਹੀਂ ਓ ਰੀਸਾਂ। ਅੱਜ ਦੇ ਦੰਗਲ ਦੀ ਫਾਈਨਲ ਕੁਸ਼ਤੀ, 1,10,000 ਰੁਪਏ ਦੀ ਝੰਡੀ ਦੀ ਕੁਸ਼ਤੀ ਚੱਲਦੀ ਹੋਈ, ਪਰ ਬਾਤ ਸਮੇਂ ਦੀ। ਕਹਿੰਦਾ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਬਾਈ ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ 'ਚ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਭਾਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ। ਬਾਂਹ ਦੇਖ ਕੇ ਭਲਵਾਨ ਜੀ।
ਬਿਲਕੁਲ ਜੀ,
ਜ਼ਿਆਦੇ ਉੱਪਰ ਨਾ ਚੜ੍ਹਨਾ ਭਲਵਾਨ ਜੀ।
ਮਿਹਨਤਾਂ ਦੇ ਨਾਲ ਆਉਂਦੇ ਨੇ, ਚੰਗੀ ਸੋਚ ਦੇ ਨਾਲ ਚੰਗੇ ਦਿਨ ਆਉਂਦੇ ਨੇ।
ਭਲਵਾਨ ਜੀ, ਜ਼ਿਆਦਾ ਉੱਪਰ ਨਾ ਚੜ੍ਹੋ ਬਾਂਹ।
ਲਾਲਾਂ ਵਾਲੇ ਪੀਰ ਦੇ ਨਾਂ ਤੇ 500 ਰੁਪਈਆ ਇਸ ਵੱਡੀ ਝੰਡੀ ਦੇ ਵਿੱਚ ਪਾਇਆ ਗਿਆ ਹੈ ਵੀਰ ਵੱਲੋਂ ਗੁਪਤਦਾਨ। ਸੋ ਜੋ ਨੰਬਰਦਾਰ ਜੀ, ਸੋ ਅਵਤਾਰ ਸਿੰਘ ਜੀ, ਉਹਨਾਂ ਦੇ ਕੋਲ ਪੁੱਜਦਾ ਹੋ ਗਿਆ ਹੈ ਜੀ 500 ਰੁਪਏ ਵੱਡੀ ਝੰਡੀ ਵਾਸਤੇ।
ਸਰਦਾਰ ਸਤਾਗਰ ਜੀ, ਸਤਾਗਰ ਸਰਪੰਚ ਸਾਹਿਬ ਜੀ, ਇਹ ਜਿਹੜਾ 500 ਰੁਪਏ ਝੰਡੀ ਦੇ ਵਿੱਚ ਪਾਇਆ ਗਿਆ। ਔਰ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਵੱਡੇ ਕਰਦੇ ਆ। ਭਲਵਾਨ ਜੀ, ਬਾਂਹ ਦੇਖ ਕੇ ਥੋੜ੍ਹੀ ਜਿਹੀ।
ਦੇਖ ਕੇ, ਦੇਖ ਕੇ, ਦੇਖ ਕੇ ਜੀ।
ਹਾਂਜੀ, ਸਾਡੇ ਅੱਜ ਦੇ
ਮਾਜਰੇ ਸੱਚ ਕਿਹਾ, ਲੋਕਾਂ ਦੇ ਵਿੱਚ ਬਸ।
ਓ ਬੱਲੇ, ਬੱਲੇ, ਬੱਲੇ। ਲਓ ਚੱਲਦਾ ਹੋਇਆ ਮੱਲ ਯੁੱਧ ਇਸ ਸਮੇਂ ਇਹਨਾਂ ਨੌਜਵਾਨਾਂ ਦਰਮਿਆਨ, ਇੱਕ ਪਾਸੇ ਰਵੀ ਪਹਿਲਵਾਨ ਬੇਰਾ ਔਰ ਦੂਜੇ ਪਾਸੇ ਮੋਂਟੀ ਗੁੱਜਰ ਦਿੱਲੀ। ਪਰ ਬਾਤ ਸਮੇਂ ਦੀ, ਆਏ ਹਾਏ ਹਾਏ। ਉਧਰ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਸਤਿਕਾਰਯੋਗ ਐਮਪੀ ਸਰਪੰਚ ਸਾਹਿਬ, ਮੇਰੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ 500 ਦੇ ਵੱਡੇ ਮਾਣ ਬੋਦੇ ਕਰਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਰ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਬਿਲਕੁਲ ਜੀ, ਉਧਰ 4501 ਜਿਨ੍ਹਾਂ ਦੀ ਵੀ ਗੱਡੀ ਹੈ, ਸਾਈਡ ਦੇ ਵਿੱਚ ਲਾਉਣ ਦੀ ਕਿਰਪਾਲਤਾ ਕਰੋ। ਸਾਡੇ ਮੁੱਖ ਮਹਿਮਾਨ ਤੇ ਉਹਨਾਂ ਦੇ ਨਾਲ ਬਹੁਤ ਸਾਰੀਆਂ ਸ਼ਖਸੀਅਤਾਂ ਬਾਈ ਟ੍ਰੈਫਿਕ ਦੇ ਵਿੱਚ ਨੇ।
ਪਹਿਲਾਂ 20 ਮਿੰਟ ਦਾ ਖੁੱਲ੍ਹਾ ਸਮਾਂ, ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਦਾ ਫੈਸਲਾ ਹੋਣਾ 20 ਮਿੰਟ ਤੋਂ ਬਾਅਦ। ਪਰ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਕਰੋ ਪ੍ਰਯਾਸ ਪਹਿਲਵਾਨੋ, ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਨੇ ਟਿੱਚਰਾਂ, ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ। ਕਿ ਹੌਲੀ ਹੌਲੀ ਵੇਖੀਂ ਰਚਨਾਉਣੀਆਂ ਉਹ ਕਾਲੀਆਂ ਜੋ ਰਾਤਾਂ ਬੱਲਿਆ, ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤ ਆ ਬੱਲਿਆ। ਬਾਈ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ
ਸ਼ੁਰੂਆਤ ਆ ਬੱਲਿਆ। ਵਾਹ ਜੀ ਵਾਹ। ਉਧਰ ਹੀਰਾ ਜੀ ਖੇੜੀ, ਪੰਜਾਬੀ ਦੇ ਜੋ ਪ੍ਰਸਿੱਧ ਬੁਲਾਰੇ, ਮਾਂ ਖੇਡ ਕੁਸ਼ਤੀ ਦੇ ਨਾਜ਼ਰ ਜੀ, ਪ੍ਰਸਿੱਧ ਬੁਲਾਰੇ ਜੋ ਬਹੁਤ ਵਧੀਆ ਸੇਵਾਵਾਂ ਨਿਭਾ ਰਹੇ ਨੇ। ਸੋ ਕਹਿੰਦੇ
ਹੈਲੋ। ਹਾਂਜੀ। ਆਖੋ ਜੀ, ਧੰਨਵਾਦ ਜੀ ਮਾਸਟਰ ਜੀ। ਬਈ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਹਿਲਵਾਨ ਅਮਰੀਕ ਸਿੰਘ ਜੀ USA, ਸਰਦਾਰ ਸਵਰਨ ਸਿੰਘ ਜੀ ਪੈਟਰੋਲ ਪੰਪ ਵਾਲੇ 55।
ਪੈਕਟਾਂ ਦੇ ਬੁੱਟ ਕਿੱਥੇ ਟਿੱਡੇ ਸੋਹਣਿਆ। ਬੜਾ ਸਿਰੇ ਦਾ ਮੱਲ ਯੁੱਧ ਇਸ ਸਮੇਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ। ਵਾਕਿਆ 1,10,000 ਰੁਪਏ ਦੀ ਝੰਡੀ ਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਬਾਈ ਭੂਤਰਿਆ ਸਾਹਣ ਸਿੰਗਾਂ ਤੋਂ ਫੜ ਕੇ, ਆਓ ਕਿਸੇ ਕਿਸੇ ਨੂੰ ਬਲ ਹੁੰਦਾ ਠੇਪੀ ਲਾ ਕੇ ਡੇਗਣ ਦਾ, ਕਿ ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਬਾਈ ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਬਹੁਤ ਵਧੀਆ ਮੁਕਾਬਲਾ ਵਾਕਿਆ, ਸੀੜੀਆਂ ਮਾਮਾ ਦੇ ਬੱਬਰ ਸ਼ੇਰ ਪੁੱਤ, ਇਸ ਸਮੇਂ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦੇ ਹੋਏ। ਅਗਲੀ ਗੱਲ ਓਵਰ ਟੂ ਅਖਾੜਾ।
ਬਾਈ, ਮੈਂ ਬੇਨਤੀ ਕਰਦਾ ਹਾਂ ਭਿੰਡੀ ਵਾਲੇ ਪਹਿਲਵਾਨਾਂ ਨੂੰ, ਸਾਡੇ ਉਸਤਾਦ ਨੂਰੋਦੀਨ ਜੀ ਨੇ 365 ਗਾਵਾਂ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹ ਜੀ ਵਾਹ, ਮੌਂਟੀ ਗੁੱਜਰ ਦਿੱਲੀ ਵਾਲਾ ਇਸ ਸਮੇਂ ਉੱਪਰਲੇ ਪਾਸੇ, ਰਵੀ ਪਹਿਲਵਾਨ ਡੇਰਾ ਵਾਲਾ ਨੀਚਲੇ ਪਾਸੇ। ਪਰ ਬਾਤ ਸਮੇਂ ਦੀ ਹੋਣੀ ਹੈ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ। ਕਹਿੰਦਾ ਪੱਟਾਂ ਦੀ ਤਿਆਰੀ ਦੱਸਦੀਆਂ ਬੈਠਕਾਂ, ਉਹ ਮੋਟੀ ਧੌਣ ਭਰਦੀ ਗਵਾਹੀ ਜੋਰਾਂ ਦੀ, ਸ਼ਿੰਗਾਰਦੇ ਨੇ ਦੰਦ ਡੋਲਿਆਂ ਦੀ ਸ਼ੇਪ ਨੂੰ, ਮਿਹਨਤ ਮੁਹਤਾਜ ਨਾ ਸਟੈਪਾਂ ਮੋਹਰਾਂ ਦੀ, ਖਾਧੀ ਹੋਈ ਖੁਰਾਕ ਚਿਹਰਾ ਛੱਡੇ ਲਾਲੀਆਂ, ਸਾਦਗੀ ਵਧਾਉਂਦੀ ਸੋਭਾ ਉਸਤਾਦ ਦੀ, ਤੇ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓਂ ਕੁਦਰਤ ਨਾਲ ਸੋਹਰਤਾ ਨਿਭਾਈ ਦੀ ਬਾਈ ਤਾਈਓਂ।
ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹ ਵੀ ਵਾਹ, ਨਹੀਂ ਉਹ ਰੀਸਾਂ। ਵਾਕਿਆ ਸਿਰੇ ਦਾ ਮੱਲ ਯੁੱਧ ਇਸ ਸਮੇਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ। 1,10,000 ਰੁਪਏ ਦੀ ਝੰਡੀ ਦੀ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਚੱਲਦੀ ਹੋਈ ਕਿ ਮਿਹਨਤਾਂ ਦੇ ਨਾਲ ਰੱਖਦੇ ਨੇ ਦਿਲੋਂ ਜਿਹੜੇ ਯਾਰੀਆਂ। ਆਏ ਦੂਰੋਂ ਦਿਸ ਪੈਂਦੀਆਂ ਨੇ ਬੋਡੀਆਂ ਸ਼ਿੰਗਾਰੀਆਂ, ਕੱਲੇ ਕੱਲੇ ਮਸਲੇ ਗਵਾਹੀ ਭਰਦੇ, ਮਿਹਨਤਾਂ ਵੀ ਗੱਭਰੂ ਜੀ ਤੋੜ ਕਰਦੇ। ਉਹ ਸਿਰੇ ਗਲ ਬਜ਼ਾਰੀ ਪੈਂਦਾ ਮਿਹਨਤਾਂ ਨੂੰ ਬੂਰਾ, ਬਾਈ ਮਿਹਨਤਾਂ ਦੇ ਨਾਲ ਹੁੰਦਾ ਬੰਦਾ ਮਸ਼ਹੂਰਾ, ਬਾਈ ਮਿਹਨਤਾਂ ਦੇ ਨਾਲ ਹੁੰਦਾ ਬੰਦਾ ਮਸ਼ਹੂਰਾ। ਆ ਬੱਲੇ, ਹਾਏ ਹਾਏ ਹਾਏ।
ਵਾਹ ਵੀ ਵਾਹ। ਕਹਿੰਦੇ ਛਿੰਝ ਮੇਲਾ ਪਿੰਡ ਪਬਰੀ ਦਾ, ਉਹ ਧੱਕ ਤਾਂ ਪੈਣੀ ਹੈ, ਕਿਹੜਾ ਜਿੱਤੂ।